STAR AG news channel ਤੇ ਤੁਹਾਡਾ ਸਵਾਗਤ ਕਰਦੇ ਹਾਂ। ਨਵੀਆਂ ਅਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਟਾਰ ਏਜੀ ਨਿਊਜ਼ ਚੈਨਲ ਨੂੰ ਲਾਈਕ, ਸ਼ੇਅਰ, ਕਮੈਂਟ ਅਤੇ ਸਬਸਕ੍ਰਾਈਬ ਜ਼ਰੂਰ ਕਰੋ।
ਸਤਿ ਸ਼੍ਰੀ ਅਕਾਲ ਜੀ, ਸਟਾਰ ਏਜੀ ਨਿਊਜ਼ ਚੈਨਲ ਵੇਖਣ ਵਾਲੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ। ਨਿਊਜ਼ ਚੈਨਲ ਤੋਂ ਅਮਰਜੀਤ ਸਿੰਘ। ਅਸੀਂ ਪਹੁੰਚੇ ਹਾਂ ਘਨੂਪੁਰ ਕਾਲੇ ਰਾਜ ਐਵਨਿਊ ਬਾਲਾ ਜੀ ਮੰਦਿਰ। ਇੱਥੇ ਬੜੀ ਹੀ ਸ਼ਰਧਾ ਦੇ ਨਾਲ ਹਨੂੰਮਾਨ ਜੀ ਦਾ ਜਨਮ ਉਤਸਵ ਮਨਾਇਆ ਜਾ ਰਿਹਾ ਹੈ। ਹਨੂੰਮਾਨ ਜੀ ਦੇ ਜਨਮ ਉਤਸਵ ਤੇ ਬਾਲਾ ਜੀ ਮੰਦਿਰ ਪਹੁੰਚੇ ਹਨ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਤਰਨਜੀਤ ਸਿੰਘ ਸੰਧੂ ਅਤੇ ਹੋਰ ਵੀ ਭਾਰਤੀ ਜਨਤਾ ਪਾਰਟੀ ਦੇ ਮੈਂਬਰ। ਬਾਲਾ ਜੀ ਮੰਦਿਰ ਤੋਂ ਆਸ਼ੀਰਵਾਦ ਪ੍ਰਾਪਤ ਕੀਤਾ। ਦਿਖਾਉਂਦੇ ਹਾਂ ਕੁਝ ਤਸਵੀਰਾਂ ਅਤੇ ਗੱਲਬਾਤ ਕਰਦੇ ਹਾਂ।
ਅੱਜ ਮੰਦਿਰ ਦੇ ਬਾਲਾ ਜੀ ਮੰਦਿਰ ਆਏ, ਕੀ ਕਹਿਣਾ ਚਾਹੁੰਦੇ?
ਅੱਜ ਅਸੀਂ ਬਾਲਾ ਜੀ ਮੰਦਿਰ ਆਏ ਹਾਂ। ਸਾਰੇ ਭਰਾਵਾਂ ਤੇ ਭੈਣਾਂ ਨੂੰ ਹਨੂੰਮਾਨ ਜੀ ਦੇ ਜਨਮ ਦਿਨ ਦੀ ਬਹੁਤ ਬਹੁਤ ਵਧਾਈ ਹੋਵੇ ਔਰ ਨਾਲ ਅਸੀਂ ਸਭ ਨੇ ਮਿਲ ਕੇ ਇਹੋ ਹੀ ਅਰਦਾਸ ਕੀਤੀ ਆ ਕਿ ਸਾਨੂੰ ਸਾਰਿਆਂ ਨੂੰ ਭਗਵਾਨ ਰਾਮ ਤੇ ਹਨੂੰਮਾਨ ਜੀ ਸ਼ਕਤੀ ਦੇਣ ਕਿ ਅਸੀਂ ਇਸ ਸ਼ਹਿਰ ਦੀ ਸ਼ਕਲ ਬਦਲੀਏ ਤੇ ਇੱਥੇ ਡਿਵੈਲਪਮੈਂਟ ਲਿਆਈਏ। ਜੈ ਸ਼੍ਰੀ
ਜਿਸ ਤਰ੍ਹਾਂ ਕਿ ਕਿਹਾ ਜਾ ਰਿਹਾ ਕਿ ਜਿਹੜੇ ਰਾਮ ਮੰਦਿਰ ਲੈ ਕੇ ਆਏ ਆ, ਉਹ ਸਰਕਾਰ ਆਏਗੀ, ਕੀ ਕਹਿਣਾ ਚਾਹੁੰਦੇ ਹੋ?
ਅੱਜ ਅਸੀਂ ਇੱਥੇ ਦਰਸ਼ਨ ਕਰਨ ਆਏ ਹਾਂ ਤੇ ਜੋ ਵੀ ਕਿਹਾ ਜਾ ਰਿਹਾ, ਤੁਸੀਂ ਵੀ ਸੁਣਿਆ, ਮੈਂ ਵੀ ਸੁਣਿਆ।
ਅੱਜ ਅਸੀਂ ਇੱਥੇ ਆਏ ਹਾਂ ਹਨੂੰਮਾਨ ਜੀ ਦੇ ਜਨਮ ਦਿਨ ਉਤਸਵ 'ਤੇ। ਸਾਰੀ ਸੰਗਤਾਂ ਜਿਹੜੀਆਂ ਵਾ, ਉਹ ਕਹਿੰਦੀਆਂ ਪਈਆਂ ਵਾ ਕਿ ਜੋ ਰਾਮ ਕੋ ਲਾਏ ਹੈ, ਹਮ ਉਨਕੋ ਲਾਏਂਗੇ। ਇਹ ਸੰਗਤ ਦੇ ਮਨ ਦੇ ਵਿੱਚ ਹੈਗਾ ਵਾ, ਲੋਕਾਂ ਦੇ ਮਨ 'ਚ ਆ। ਸਾਡੇ ਜਿਹੜੇ ਕੈਂਡੀਡੇਟ ਨੇ ਤਰਨਜੀਤ ਸਿੰਘ ਸੰਧੂ, ਬਹੁਤ ਹੀ ਵਧੀਆ ਇਨਸਾਨ ਨੇ। ਉਹਨਾਂ ਦਾ ਵਿਜ਼ਨ ਜਿਹੜਾ ਵਾ, ਉਹ ਅੰਮ੍ਰਿਤਸਰ ਨੂੰ ਸਾਫ਼ ਸੁਥਰਾ, ਅੰਮ੍ਰਿਤਸਰ 'ਚੋਂ ਨਸ਼ਾ ਖਤਮ ਕਰਨ ਦਾ ਵਾ ਅਤੇ ਉਹ ਅੰਮ੍ਰਿਤਸਰ ਵਾਸਤੇ ਅਸੀਂ ਜਿਹੜੀ ਦੋ ਵਾਰੀ ਗਲਤੀਆਂ ਕਰ ਚੁੱਕੇ ਹਾਂ ਅਤੇ ਹੁਣ ਤਰਨਜੀਤ ਸੰਧੂ ਜਿਹੜੇ ਆ, ਉਹ ਅੰਮ੍ਰਿਤਸਰ ਦਾ ਸੁਧਾਰ ਕਰ ਸਕਦੇ ਆ ਅਤੇ ਅਸੀਂ ਸਾਰੇ ਅੰਮ੍ਰਿਤਸਰੀਏ ਚਾਹੁੰਦੇ ਹਾਂ ਕਿ ਇਹ ਕੈਂਡੀਡੇਟ ਬਣ ਕੇ ਜਾਣ ਇੱਥੋਂ ਅਤੇ ਸਾਡੀ ਆਵਾਜ਼ ਜਿਹੜੀ ਆ, ਉਹ ਲੋਕ ਸਭਾ 'ਚ ਚੁੱਕਣ ਅਤੇ ਸਾਡੇ ਅੰਮ੍ਰਿਤਸਰ ਦਾ, ਸਾਡੇ ਪੰਜਾਬ ਦਾ ਸੁਧਾਰ ਹੋ ਸਕੇ।
ਅੱਜ ਸਾਰੇ ਦੇਸ਼ ਵਾਸੀਆਂ ਨੂੰ, ਸਾਰੇ ਪੰਜਾਬ ਦੇ ਵਾਸੀਆਂ ਨੂੰ, ਸਾਰੇ ਵੈਸਟ ਇਲਾਕੇ, ਸਾਰੇ ਅੰਮ੍ਰਿਤਸਰ ਦੀ ਸੰਗਤ ਨੂੰ, ਜਿਹੜੇ ਭਗਵਾਨ ਸਾਡੇ ਹਨੂੰਮਾਨ ਜੀ ਉਹਨਾਂ ਦਾ ਜਨਮ ਉਤਸਵ ਮਨਾ ਰਹੇ, ਉਹਨਾਂ ਨੂੰ ਅੱਜ ਦੀ ਬਹੁਤ ਬਹੁਤ ਵਧਾਈ। ਮੈਂ ਇਹੀ ਅਰਦਾਸ ਕਰਾਂਗਾ ਕਿ ਸਾਰੇ ਜਿਹੜੇ ਨਾਮ ਲੇਵਾ ਹੈ ਹਨੂੰਮਾਨ ਜੀ ਦੇ, ਉਹਨਾਂ ਦੇ ਸਾਰੇ ਅਰਦਾਸਾਂ ਪੂਰੀ ਹੋਣ, ਉਹਨਾਂ ਦੇ ਘਰ 'ਚ ਖੁਸ਼ੀਆਂ ਹੋਣ ਤੇ ਆਉਣ ਵਾਲਾ ਟਾਈਮ ਉਹਨਾਂ ਲਈ ਬਹੁਤ ਸੁਖਮਈ ਹੋ। ਇੰਨਾ ਹੀ ਮੈਂ ਸਾਡੇ ਲਈ ਪ੍ਰਾਰਥਨਾ ਕਰਦਾ। ਬਹੁਤ ਬਹੁਤ ਧੰਨਵਾਦ।